ਕਬਹੁ ਨ ਛਾੜੈ ਖੇਤ। ਗਗਨ ਦਮਾਮਾ ਬਾਜਿਓ ਕਰਿਓ ਨਿਸ਼ਾਨੇ ਘਾਓ। ਖੇਤ ਜਮਾਂਡਿਓ ਸੂਰਮਾ ਜੂਝਨ ਕੋ ਦਾਉ। ਖੇਤ ਜਮਾਂਡਿਓ ਸੂਰਮਾ ਜੂਝਨ ਕੋ ਦਾਉ। ਬੋਲੇ ਸੋ ਨਿਹਾਲ।
ਜਿੱਥੇ ਮਰਜ਼ੀ ਦੁਨੀਆ 'ਚ ਕੋਈ ਆਪਦਾ ਆ ਜੇ, ਕੋਈ ਸੰਕਟ ਆ ਜੇ, ਸਾਡਾ ਲੰਗਰ ਪਹਿਲਾਂ ਪਹੁੰਚ ਜਾਂਦਾ, ਰੈੱਡ ਕਰਾਸ ਬਾਅਦ ਚ ਆਉਂਦੀ ਹੈ। ਇਹਦਾ ਮੁੱਲ ਰੱਖਤਾ ਉਹਨਾਂ ਨੇ। ਜਦੋਂ ਕਾਇਦਾ ਆਨੇ ਦੋ ਆਨੇ ਦਾ ਕਰਤਾ, ਉਸ ਤੋਂ ਬਾਅਦ ਫਿਰ ਹੌਲੀ ਹੌਲੀ ਅੰਗਰੇਜ਼ੀ ਵੱਲ ਨੂੰ ਗਏ।
ਉਪਰਾਲੇ ਕਰਕੇ ਰਾਸ਼ਟਰੀ ਪਰਖ ਸਰਵੇਖਣ ਦੋ ਹਜ਼ਾਰ ਚੌਵੀ 'ਚ ਪੰਜਾਬ ਸੂਬਾ ਅੱਵਲ ਰਿਹਾ। ਇੱਕ ਵਾਰ ਫਿਰ ਇਸ ਕਾਰਜਕ੍ਰਮ 'ਚ ਸ਼ਿਰਕਤ।
ਹਾਇਰ ਐਜੂਕੇਸ਼ਨ ਦੇ ਸੈਕਟਰੀ ਆਨੰਦਿਤਾ ਮਿੱਤਰਾ ਜੀ, ਜੋ ਦਿਨ ਰਾਤ ਮਿਹਨਤ ਕਰ ਰਹੇ ਹੈ, ਅਹ ਸਾਡੇ ਡੀਸੀ ਸਾਹਿਬ, ਡੀਆਈਜੀ ਸਾਹਿਬ, ਸਾਰੀ ਐਜੂਕੇਸ਼ਨ ਟੀਮ, ਆਪ ਸਭ ਦਾ ਮੈਂ ਇੱਥੇ ਜੀ ਆਇਆਂ ਨੂੰ ਆਖਦਾ। ਲਗਭਗ ਸਾਢੇ ਤਿੰਨ ਸਾਲ, ਪੌਣੇ ਚਾਰ ਸਾਲ ਪਹਿਲਾਂ
ਗੁਰੂ ਸਾਹਿਬ ਦਾ ਆਸ਼ੀਰਵਾਦ ਹੋਵੇ, ਜਿਸ ਧਰਤੀ ਤੇ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਸੂਰਮੇ ਪੈਦਾ ਹੋਏ ਹੋਣ, ਉਹ ਲੁੱਟੀ ਨਹੀਂ ਜਾ ਸਕਦੀ। ਉਹਨੂੰ ਵਰਦਾਨ ਹੁੰਦਾ ਹੈ। ਉਹ ਤੇਰਾਂ ਤੇਰਾਂ ਤੋਲਣ ਵਾਲੇ ਜਿਸ ਜਿਨ੍ਹਾਂ ਕੋਲੇ ਬਾਬੇ ਹੋਣ, ਉਹਨਾਂ ਦਾ ਖਜ਼ਾਨਾ, ਉਹਨਾਂ ਦੇ ਭੰਡਾਰ, ਜਿਨ੍ਹਾਂ ਨੇ ਮਨੁੱਖਤਾ ਦਾ ਸੰਦੇਸ਼ ਦਿੱਤਾ, ਜਿਨ੍ਹਾਂ ਨੇ ਜ਼ੁਲਮ ਦੇ ਵਿਰੁੱਧ ਲੜਨ ਦਾ ਸੰਦੇਸ਼ ਦਿੱਤਾ, ਜਿਨ੍ਹਾਂ ਨੇ ਆਪਣੇ ਅਸੂਲਾਂ ਤੇ ਖੜਨ ਦਾ ਸੰਦੇਸ਼ ਦਿੱਤਾ। ਸੋ ਬਹੁਤ ਸਾਰਾ ਇਤਿਹਾਸ ਸਾਡੇ ਕੋਲ ਇਸ ਤਰ੍ਹਾਂ ਜਿਹਾ ਪਿਆ ਜਿਹੜਾ ਅਜੇ ਪੜ੍ਹਾਇਆ ਨਹੀਂ ਗਿਆ।
ਮੇਰਾ ਮੇਰਾ ਇੱਕ ਦਿਲ ਦੀ ਇੱਛਾ ਸੀ ਕਿ ਮੈਂ ਇਸ ਮਹਾਨ ਨਗਰੀ ਦੀ ਨੁਮਾਇੰਦਗੀ ਕਰ ਸਕਾਂ ਤੇ ਮੈਂ ਹਰ ਮੰਚ
ਪੰਜਾਬ ਸਕੂਲ ਬੋਰਡ ਵੱਲੋਂ ਸਰਕਾਰੀ college retired teacher and welfare association ਵੱਲੋਂ ਸੋਲਾਂ ਲੱਖ ਦਾ cheque, Punjab unaided college association ਵੱਲੋਂ ਗਿਆਰਾਂ ਲੱਖ ਦਾ cheque, national awardee teacher association ਵੱਲੋਂ ਸਵਾ ਲੱਖ ਦਾ ਚੈੱਕ, ਰਜਿੰਦਰ ਕੌਰ ਜੀ ਵੱਲੋਂ ਸਾਢੇ ਤਿੰਨ ਲੱਖ ਦਾ ਚੈੱਕ, ਸਕੂਲ ਵੈਲਫੇਅਰ ਫੰਡ ਸਰਕਾਰੀ ਸਰਕਾਰੀ ਹਾਈ ਸਕੂਲ ਮਹਿਲ ਖੁਰਦ ਤੋਂ। ਇਹਨਾਂ ਦੇ ਸਕੂਲ ਦੇ ਵਿੱਚ ਸੋਲਾਂ ਪਰਸੈਂਟ ਐਨਰੋਲਮੈਂਟ ਦਾ ਵਾਧਾ ਹੋਇਆ ਜੀ। ਜ਼ੋਰਦਾਰ ਤਾੜੀਆਂ। ਸਕੂਲ ਅਤੇ ਸਕੂਲ ਸਟਾਫ ਦੀ ਲਗਾਤਾਰ ਜੋ ਮਿਹਨਤ ਹੈ, ਉਹਦਾ ਨਤੀਜਾ ਹੈ, ਸੋਲਾਂ ਪਰਸੈਂਟ ਤੋਂ ਵੱਧ ਐਨਰੋਲਮੈਂਟ ਹੋਈ ਹੈ। ਇਸ ਤੋਂ ਬਾਅਦ ਜ਼ਿਲ੍ਹਾ ਬਠਿੰਡਾ ਤੋਂ ਗੁਰਪ੍ਰੀਤ ਸਿੰਘ, ਪੰਜਾਬੀ ਲੈਕਚਰਰ, ਸ਼ਹੀਦ ਸਿਪਾਹੀ ਸੰਦੀਪ ਸਿੰਘ ਸਕੂਲ ਆਫ ਐਮੀਨੈਂਸ, ਪਰਸ ਰਾਮਨਗਰ, ਬਠਿੰਡਾ। ਇਹਨਾਂ ਨੇ ਪੂਰਾ ਸਕੂਲ ਏਸੀ ਬਣਾਉਣ ਵਿੱਚ ਵੱਡਾ ਯੋਗਦਾਨ ਪਾਇਆ ਜੀ। ਪੰਜਾਬੀ ਪਾਰਕ ਇਹਨਾਂ ਦੇ ਸਕੂਲ ਦੀ ਇੱਕ ਮੁੱਖ ਆਕਰਸ਼ਣ ਹੈ, ਦੇਖਿਆ ਜਾ ਸਕਦਾ ਹੈ ਜਾ ਕੇ।
ਇਸ ਤੋਂ ਬਾਅਦ ਫਰੀਦਕੋਟ ਤੋਂ ਵਿਕਾਸਪਾਲ ਜੀ, ਹੈੱਡਮਾਸਟਰ, ਸਰਕਾਰੀ ਹਾਈ ਸਕੂਲ ਕੌਣੀ। ਅੱਠਵੀਂ ਤੋਂ ਦਸਵੀਂ ਦੇ ਵਿਦਿਆਰਥੀ ਇਹਨਾਂ ਦੇ ਲਗਾਤਾਰ ਮੈਰਿਟ ਦੇ ਵਿੱਚ ਆ ਰਹੇ ਨੇ ਤੇ ਇਹਨਾਂ ਨੇ ਵੀ ਪੂਰਾ ਸਕੂਲ ਏਸੀ ਬਣਾਉਣ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਜ਼ੋਰਦਾਰ ਤਾੜੀਆਂ ਜੀ ਇਹਨਾਂ ਦੇ ਲਈ ਵੀ।
ਪਰਫਾਰਮ ਕਰਕੇ ਗਏ। ਐਦਾਂ ਹੀ ਪਿੱਛੇ ਜੇ ਅਸੀਂ ਜਦੋਂ ਪੇਰੈਂਟ ਟੀਚਰ ਮੀਟਿੰਗ ਰੱਖੀ ਤਾਂ ਮੈਂ ਮਾਨ ਸਾਹਿਬ ਨੂੰ ਇਨਵਾਈਟ ਕੀਤਾ। ਮੈਂ ਕਿਹਾ, ਸਰ ਦੇ ਨਾਲ ਡਿਸਕਸ਼ਨ ਹੋਇਆ ਕਿ ਕਿਹੜੇ ਸਕੂਲ ਜਾਣਾ। ਮੈਂ ਕਿਹਾ, ਸਰ, ਨੰਗਲ ਹੀ ਆ ਜਾਓ, ਤੇ ਮੈਂ ਨੰਗਲ ਇਨਵਾਈਟ ਕਰਤਾ। ਮੈਂ ਅਗਲੇ ਦਿਨ ਸਵੇਰੇ ਜਾ ਕੇ ਦੇਖਿਆ, ਮੇਰਾ ਵੀ ਮਨ ਘਬਰਾਵੇ। ਮੈਂ ਕਿਹਾ ਮੈਂ ਇਨਵਾਈਟ ਤਾਂ ਕਰ ਲਿਆ ਕਿ ਕਿਤੇ ਸਕੂਲ ਸਾਰਾ ਕੁਝ ਠੀਕ ਹੋਵੇ। ਯਕੀਨ ਮੰਨਿਓ, ਜਦੋਂ ਜਾ ਕੇ ਮੈਂ ਸਵੇਰੇ ਆਪ ਉਹਨਾਂ ਬੱਚਿਆਂ ਨਾਲ ਗੱਲ ਕੀਤੀ ਤਾਂ ਸਰ, ਸਾਡੇ ਇਲਾਕੇ ਦੇ ਟੌਪ ਦੇ ਪ੍ਰਾਈਵੇਟ ਸਕੂਲਾਂ ਚੋਂ ਬੱਚੇ ਹਟ ਕੇ ਉੱਥੇ ਗਏ ਆ ਤੇ ਉਹ ਕਹਿ ਰਹੇ ਕਿ ਸਰ, ਮੈਂ ਉਹਨਾਂ ਨੂੰ ਪੁੱਛਿਆ ਕਿਸੇ ਨੇ ਸਿਖਾਇਆ ਤਾਂ ਨਹੀਂ? ਕਹਿੰਦੇ ਨਹੀਂ। ਕਹਿੰਦੇ ਸਰ, ਵਾਕਈ ਅਸੀਂ ਜਿਹੜਾ ਸਕੂਲ ਛੱਡ ਕੇ ਆਏ ਹਾਂ ਉਸ ਤੋਂ ਵਧੀਆ ਇਸ ਸਕੂਲ ਦੇ ਵਿੱਚ ਸਾਨੂੰ ਸੁਵਿਧਾਵਾਂ ਮਿਲ ਰਹੀਆਂ। ਇਹ ਸਰ ਸਭ ਆਪ ਜੀ ਦੇ ਸਦਕਾ ਹੋਇਆ।
ਭਾਜੀ, ਥੋੜੀ ਥੋੜੇ ਥੱਲੇ ਕਰ ਲਓ ਤੁਸੀਂ ਮਾੜਾ ਜਿਹਾ ਨੀਚੇ ਕਹਾਂ। ਦੇਖ ਲਓ, ਸਾਰੇ ਕਵਰ ਹੋ ਜਾਣਗੇ, ਥੱਲੇ ਤੱਕ ਕਰਦੇ ਹੁਣ।